ਪਹਿਲਾਂ ਮੈਂ ਕਮਲਾ ਹੁੰਦਾ ਸੀ, ਫਿਰ ਮੈਨੂੰ ਦੋ ਮਿੱਤਰ ਮਿਲ ਗਏ, ਹੁਣ ਉਹ ਕਮਲੇ ਹੋ ਗਏ। ਪੂਰੀ ਠੰਡ ਤਾਂ ਪਿੰਡੇ ਖਾਜ ਕਰਕੇ ਲੰਘਾਤੀ, ਹੁਣ ਗਰਮੀ ਵਿੱਚ ਰੋਜ਼ ਨਹਾਵਾਂਗੇ। ਮੈਨੂੰ ਗਰਮੀ ਬਹੁਤ ਵਧੀਆ ਲੱਗਦੀ ਆ, ਕਿਉਂਕਿ ਗਰਮੀ ਵਿੱਚ ਰੋਜ਼ ਜੋ ਨਹਾਉਣ ਨੂੰ ਮਿਲਦਾ। ਗਰਮੀ ਆਉਣ ਵਾਲੀ ਆ ਮਿੱਤਰੋ, ਤਿਆਰ ਹੋ ਜਾਓ ਮੱਛਰਾਂ ਦੇ ਗਾਣੇ ਸੁਣਨ ਲਈ। ਵਿਆਹ ਦਾ ਸੀਜ਼ਨ ਚੱਲ ਰਿਹਾ, ਹੁਣ ਰਸਤੇ 'ਤੇ ਸਿੰਮ ਟੂਟੇ ਦੇਖਣ ਨੂੰ ਮਿਲਣਗੇ। ਮੈਂ ਇੱਕ ਦਿਨ ਪੱਦ ਮਾਰ ਰਿਹਾ ਸੀ, ਨਾਲ ਹੀ ਟੱਟੀ ਨਿਕਲ ਗਈ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਸਰਕਾਰ ਜੋ ਕਦਮ ਚੁੱਕਦੀ ਆ, ਉਹ ਰੱਖਦੀ ਕਿੱਥੇ ਆ?
ਸੇਠ ਦੁਕਾਨ ਜਾਊ, ਪਹਿਲਾਂ ਧੂਫ਼ ਕਰੂ, ਜੱਟ ਖੇਤ ਜਾਊ, ਪਹਿਲਾਂ ਮੂਤ ਕਰੂ।
ਹੱਸਦੇ ਰਿਹਾ ਕਰੋ ਪਤੰਦਰੋ, ਕੀ ਪਤਾ ਕਦੋਂ ਵਿਆਹ ਹੋ ਜੇ।
ਯਾਦ ਕਰਨ ਵਾਲੇ ਨੇ ਹੱਦ ਹੀ ਕੀਤੀ ਆ, ਜੇ ਯਾਦ ਹੀ ਕਰਨਾ ਹੁੰਦਾ ਤਾਂ ਕਾਲ ਕਰ ਲਓ, ਜ਼ੁਕਾਮ ਹੋਰ ਕਰਤੀ।